ਹੋ ਪਹਿਲਾਂ ਵਾਲੇ ਹੁਣ ਸੱਗੀ ਫੁੱਲ ਨਾ ਰਹੇ, ਪਰਾਂ ਸਿੱਟੇ ਚਰਖੇ ਉਹ ਮੁੱਲ ਨਾ ਰਹੇ। ਪਹਿਲਾਂ ਵਾਲੇ ਹੁਣ ਸੱਗੀ ਫੁੱਲ ਨਾ ਰਹੇ, ਪਰਾਂ ਸੁੱਟੇ ਚਰਖੇ ਉਹ ਮੁੱਲ ਨਾ ਰਹੇ। ਜਾਣ ਹੁੰਦੀਆਂ ਤਰਿੰਜਣਾ ਚ ਦੂਰ ਕੁੜੀਆਂ, ਜਾਣ ਹੁੰਦੀਆਂ ਤਰਿੰਜਣਾ ਤੋਂ ਦੂਰ ਕੁੜੀਆਂ, ਵੀ ਗਿੱਧੇ ਛੱਡ ਕੇ ਪੰਜਾਬ ਦੇ।
ਡਿਸਕੋ ਚ
ਡਿਸਕੋ ਚ ਹੋ ਗਈਆਂ ਮਸ਼ਹੂਰ ਕੁੜੀਆਂ, ਵੀ ਗਿੱਧੇ ਛੱਡ ਕੇ ਪੰਜਾਬ ਦੇ। ਫੈਸ਼ਨ ਚ ਪੈ ਕੇ ਘਰ ਬਾਰ ਭੁੱਲੀਆਂ, ਵੱਡਿਆਂ ਦਾ ਲੈਣਾ ਸਤਿਕਾਰ ਭੁੱਲੀਆਂ। ਫੈਸ਼ਨ ਚ ਪੈ ਕੇ ਘਰ ਬਾਰ ਭੁੱਲੀਆਂ, ਵੱਡਿਆਂ ਦਾ ਲੈਣਾ ਸਤਿਕਾਰ ਭੁੱਲੀਆਂ। ਪਾਉਣ ਜੀ ਨਾ ਬੜਾ ਕਰਨ ਗਰੂਰ ਕੁੜੀਆਂ, ਵੀ ਗਿੱਧੇ ਛੱਡ ਕੇ ਪੰਜਾਬ ਦੇ।
ਡਿਸਕੋ ਚ
ਡਿਸਕੋ ਚ ਹੋ ਗਈਆਂ ਮਸ਼ਹੂਰ ਕੁੜੀਆਂ, ਵੀ ਗਿੱਧੇ ਛੱਡ ਕੇ ਪੰਜਾਬ ਦੇ। ਦੀਪ ਨਾਰ ਕਹੇ ਯਾਰ ਇਹ ਕੀ ਹੋ ਗਿਆ, ਵਿਰਸਾ ਪੰਜਾਬਣਾਂ ਦਾ ਕਿੱਥੇ ਖੋ ਗਿਆ। ਦੀਪ ਨਾਰ ਕਹੇ ਯਾਰ ਇਹ ਕੀ ਹੋ ਗਿਆ, ਵਿਰਸਾ ਪੰਜਾਬਣਾਂ ਦਾ ਕਿੱਥੇ ਖੋ ਗਿਆ। ਪਿੰਡ ਥਾੜੇ ਦਾ ਜੋ ਹੁੰਦੀਆਂ ਸੀ ਨੂਰ ਕੁੜੀਆਂ, ਵੀ ਗਿੱਧੇ ਛੱਡ ਕੇ ਪੰਜਾਬ ਦੇ।
ਡਿਸਕੋ
ਡਿਸਕੋ ਚ ਹੋ ਗਈਆਂ ਮਸ਼ਹੂਰ ਕੁੜੀਆਂ, ਵੀ ਗਿੱਧੇ ਛੱਡ ਕੇ ਪੰਜਾਬ ਦੇ। ਡਿਸਕੋ ਚ ਹੋ ਗਈਆਂ ਮਸ਼ਹੂਰ ਕੁੜੀਆਂ, ਵੀ ਗਿੱਧੇ ਛੱਡ ਕੇ ਪੰਜਾਬ ਦੇ।